ਜੈ ਸ਼੍ਰੀ ਰਾਮ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਜਿਵੇਂ ਕਿ ਸਭ ਨੂੰ ਪਤਾ ਹੀ ਹੈ, ਅੱਜ ਇਕੱਤੀ ਅਗਸਤ ਦਾ ਦਿਨ ਹੈ। ਅੱਜ ਸਾਡੇ ਪੰਜਾਬ ਦੇ, ਇਵਨ ਕਿ ਪੂਰੇ ਸਾਡੇ ਦੇਸ਼ ਦੇ ਸੂਰਮੇ ਸ਼ਹੀਦ ਆਜ਼ਮ ਸਰਦਾਰ ਬੇਅੰਤ ਸਿੰਘ ਜੀ ਦਾ ਜਿਹੜਾ ਸ਼ਹੀਦੀ ਦਿਵਸ ਹੈ, ਉਹ ਸਾਡੇ ਦੁਆਰਾ ਅੱਜ ਸਾਡੇ ਦਫ਼ਤਰ ਰੋਪੜ ਵਿਖੇ ਮਨ- ਮਨਾਇਆ ਗਿਆ। ਤੇ ਜਿਹੜੀਆਂ ਟੀ-ਸ਼ਰਟਾਂ ਤੁਸੀਂ ਦੇਖ ਰਹੇ ਹੋ ਪਾਈਆਂ ਹੋਈਆਂ, ਇਹ ਅਸੀਂ ਆਪਣੇ ਨੌਜਵਾਨਾਂ ਨੂੰ ਅੱਜ ਵੰਡੀਆਂ। ਸੋ ਅੱਜ ਦੇ ਦਿਨ ਜਿਹੜਾ ਆਤੰਕਵਾਦੀਆਂ ਦੁਆਰਾ ਸ਼ਹੀਦ ਆਜ਼ਮ ਸਰਦਾਰ ਬੇਅੰਤ ਸਿੰਘ ਜੀ ਨੂੰ ਸ਼ਹੀਦ ਕਰ ਦਿੱਤਾ ਸੀ, ਇਹ ਉਹ ਸੂਰਮੇ ਸਨ ਜਿਨ੍ਹਾਂ ਨੇ ਪੰਜਾਬ ਦੇ ਵਿੱਚੋਂ ਅੱਤਵਾਦ ਦਾ ਖਾਤਮਾ ਕੀਤਾ। ਮੈਂ ਕਹਿਣਾ ਚਾਹੁੰਦਾ ਕਿ ਜੇਕਰ ਸ਼ਹੀਦ ਆਜ਼ਮ ਸਰਦਾਰ ਬੇਅੰਤ ਸਿੰਘ ਜੀ ਨਾ ਹੁੰਦੇ, ਸ਼ਾਇਦ ਅੱਜ ਜਿਹੜਾ ਆਤੰਕਵਾਦ ਦਾ ਖਾਤਮਾ ਜਿਹੜਾ ਬਹੁਤ ਲੰਮੇ ਸਮੇਂ ਤੱਕ ਨਹੀਂ ਹੋਣਾ ਸੀ।
ਹਾਂਜੀ ਹਾਂਜੀ।
ਪਰ ਕਿਤੇ ਨਾ ਕਿਤੇ ਮੈਂ ਦੇਖਦਾ ਕਿ ਅੱਜ ਵੀ ਸਾਡੇ ਜਿਹੜਾ ਪੰਜਾਬ ਨੂੰ ਸਾਡੇ ਮਹਾਨ ਸ਼ਹੀਦ ਸ਼ਹੀਦ ਆਜ਼ਮ ਸਰਦਾਰ ਬੇਅੰਤ ਸਿੰਘ ਜੀ ਵਰਗੇ ਮੁੱਖ ਮੰਤਰੀ ਦੀ ਲੋੜ ਹੈ, ਕਿਉਂਕਿ ਤੁਸੀਂ ਦੇਖ ਰਹੇ ਹੋ ਪੰਜਾਬ ਦੇ ਵਿੱਚ ਆਏ ਦਿਨ ਜਿਹੜਾ ਗੈਂਗਸਟਰਵਾਦ ਵੱਧ ਰਿਹਾ, ਹੋਰ ਤਰ੍ਹਾਂ ਤਰ੍ਹਾਂ ਦੇ ਕ੍ਰਾਈਮ ਜਿਹੜੇ ਵੱਧ ਰਹੇ ਹੈ। ਜੇਕਰ ਇਹੋ ਜਿਹਾ ਸੂਰਮਾ ਸਾਡਾ ਮੁੱਖ ਮੰਤਰੀ ਹੋਵੇ ਤਾਂ ਜੋ ਕ੍ਰਾਈਮ ਹੈ, ਇਹੋ ਜਿਹੇ ਜਿਹੜੇ ਯੋਧੇ ਨੇ ਉਹ ਬਹੁਤ ਜਲਦ ਜਿਹੜਾ ਪੰਜਾਬ ਨੂੰ ਸ਼ਾਂਤਮਈ ਬਣਾ ਸਕਦੇ ਨੇ। ਅੱਜ ਦੇ ਦਿਨ ਪੰਜਾਬ ਦੇ ਵਿੱਚ ਕਿਤੇ ਵਾਰਦਾਤਾਂ ਹੋ ਰਹੀਆਂ, ਲੁੱਟਾਂ ਖੋਹਾਂ ਹੋ ਰਹੀਆਂ, ਕਿਤੇ ਫਿਰੌਤੀਆਂ ਮੰਗੀਆਂ ਜਾ ਰਹੀਆਂ, ਕਿਸੇ ਨੂੰ ਮਾਰਿਆ ਜਾ ਰਿਹਾ, ਉਹ ਕਮੀ ਕਿਸ ਗੱਲ ਦੀ ਹੈ? ਇਹੋ ਜਿਹੇ ਮਹਾਨ ਸੂਰਮਿਆਂ ਦੀ ਸਾਡੇ ਦੇਸ਼ ਨੂੰ, ਸਾਡੀ ਸਟੇਟ ਨੂੰ ਜਿਨ੍ਹਾਂ ਦੀ ਲੋੜ ਹੈ, ਉਹਨਾਂ ਦੀ ਕਮੀ ਅੱਜ ਵੀ ਸਾਨੂੰ ਜਿਹੜੀ ਮਹਿਸੂਸ ਹੋ ਰਹੀ ਹੈ। ਸੋ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਹੈ, ਇਹੋ ਜਿਹੇ ਯੋਧਿਆਂ ਨੂੰ ਭੁੱਲਦੀ ਜਾ ਰਹੀ ਹੈ। ਸਾਡਾ ਮਕਸਦ ਹੁੰਦਾ ਕਿ ਹਰ ਸਾਲ ਅਸੀਂ ਇਹਨਾਂ ਦੇ ਜਨਮ ਦਿਨ ਮਨਾਉਂਦੇ ਹਾਂ ਤੇ ਸ਼ਹੀਦੀ ਦਿਨ ਮਨਾਉਂਦੇ ਹਾਂ ਔਰ ਅਸੀਂ ਨੌਜਵਾਨ ਪੀੜ੍ਹੀ ਨੂੰ ਦੱਸਦੇ ਹਾਂ ਕਿ ਇਹ ਮਹਾਨ ਯੋਧੇ ਕੌਣ ਸਨ, ਇਹਨਾਂ ਨੇ ਦੇਸ਼ ਲਈ, ਆਪਣੀ ਸਟੇਟ ਲਈ ਕੀ ਕੀਤਾ, ਆਪਣੀਆਂ ਜਾਨਾਂ ਤੱਕ ਦੇ ਦਿੱਤੀਆਂ ਪੰਜਾਬ ਦੇ ਵਿੱਚ ਅਮਨ ਕਾਨੂੰਨ ਜਿਹੜੀ ਸ਼ਾਂਤੀ ਬਣਾਈ ਰੱਖਣ ਲਈ। ਸੋ ਇਹੋ ਜਿਹੇ ਯੋਧਿਆਂ ਦੀ ਜਿਹੜੀ ਹੈ ਕਮੀ ਹਮੇਸ਼ਾ ਜਿਹੜੀ ਹੈ ਪੰਜਾਬ ਦੇ ਵਿੱਚ ਮਹਿਸੂਸ ਹੁੰਦੀ ਰਹੇਗੀ, ਕਿਉਂਕਿ ਇਹੋ ਜਿਹੇ ਯੋਧੇ ਜਦੋਂ ਹੁੰਦੇ ਨੇ ਤਾਂ ਮਾਹੌਲ ਜਿਹੜੇ ਬਿਲਕੁਲ ਸ਼ਾਂਤਮਈ ਹੁੰਦੇ ਨੇ। ਜੇਕਰ ਇਹ ਨਾ ਹੁੰਦੇ ਤਾਂ ਅੱਤਵਾਦ ਦਾ ਜਿਹੜਾ ਖਾਤਮਾ ਸੀ ਉਹ ਨਹੀਂ ਹੋਣਾ ਸੀ। ਸੋ ਮੈਂ ਤਾਂ ਇਹੀ ਕਹਿੰਦਾ ਕਿ ਕਾਸ਼ ਸਾਡੇ ਦੇਸ਼, ਸਾਡੇ ਸਟੇਟ ਨੂੰ, ਪੰਜਾਬ ਨੂੰ ਦੁਬਾਰਾ ਫੇਰ ਇਹੋ ਜਿਹਾ ਮੁੱਖ ਮੰਤਰੀ ਮਿਲੇ ਤਾਂ ਜੋ ਜਿਹੜਾ ਦੁਬਾਰਾ ਤੋਂ ਸ਼ਾਂਤਮਈ ਬਣਾ ਸਕੇ। ਜੈ ਹਿੰਦ, ਬੰਦੇ ਮਾਤਰਮ।
ਫੋਨ ਕਰੀਏ ਵੀ ਬਾਰ ਬਾਰ।